ਤੋਂ ਪਹਿਲਾਂ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪੰਧੇਰ ਸਾਹਿਬ ਨੇ ਬੇਨਤੀ ਕੀਤੀ ਸੀ ਵਿੱਚ ਦੀ, ਉਸ ਤੇ ਅਮਲ ਕਰਿਓ ਕਿ ਜਿਹੜੇ ਵੱਖ-ਵੱਖ ਆਪਣੇ ਤੇ ਸਵਾਲ ਉੱਠਦੇ ਆ ਸਰਕਾਰਾਂ ਵੱਲੋਂ, ਸਿਆਸੀ ਲੋਕਾਂ ਵੱਲੋਂ, ਸਾਡੇ ਇੱਕ ਰੁਪਈਏ ਦੇ ਨਾਲ ਅਸੀਂ ਦਿੱਲੀ ਤੱਕ ਮੋਰਚਾ ਜਿੱਤ ਲਾਂਗੇ। ਇਸ ਚੀਜ਼ ਨੂੰ ਧਿਆਨ ਕਰਿਓ ਕਿ ਅਸੀਂ ਆਪਦਾ ਮੋਰਚਾ ਸਮਝ ਕੇ ਆਪਦੇ ਦਸਾਂ ਨੌਹਾਂ ਦੀ ਕਮਾਈ ਤੋਂ ਹਿੱਸਾ ਕੱਢ ਕੇ ਜ਼ਰੂਰ ਇਸ ਮੋਰਚੇ ਦੇ ਵਿੱਚ ਆਪਦਾ ਨਾਮ ਲਿਖਵਾ ਕੇ ਜਾਈਏ। ਤੇ ਮੈਂ ਵੀ ਦੋ ਸੌ ਦਿਨ ਜਿਹੜਾ ਇੱਥੇ ਆਇਆ ਸੀ, ਇੰਨੀ ਕੁ ਬੇਨਤੀ ਸਾਰੀਆਂ ਕਿਸਾਨ ਜਥੇਬੰਦੀਆਂ ਦੇ ਪਿੰਡਾਂ ਦੇ ਵਿੱਚੋਂ ਜਿਹੜੇ ਆਏ ਸਾਡੇ ਵਰਕਰ ਸਾਹਿਬਾਨ ਜ਼ਰੂਰ ਹਾਜ਼ਰੀ ਲਵਾ ਕੇ ਜਾਣ। ਦੂਜੀ ਗੱਲ, ਜਿਹੜਾ ਆਪਾਂ ਅੱਜ ਦੋ ਸੌ ਦਿਨ ਤੇ ਪੂਰੇ ਤਿੰਨੇ ਮੋਰਚਿਆਂ ਤੇ ਇਕੱਠ ਕੀਤਾ, ਕੱਲਾ ਸ਼ੰਭੂ ਤੇ ਨਹੀਂ ਕੀਤਾ, ਖਨੌਰੀ ਤੇ ਰਤਨਪੁਰਾ ਅਸੀਂ ਕਿਉਂ ਕਰ ਰਹੇ ਹਾਂ? ਅੱਜ ਦੋ ਸੌ ਦਿਨ ਦੇ ਵਿੱਚ ਲੇਖਾ ਜੋਖਾ ਕੀਤਾ ਕਿ ਦੋ ਸੌ ਦਿਨ ਦੇ ਵਿੱਚ ਸਾਡੇ ਸਰਕਾਰਾਂ ਨੇ ਕਿੰਨੇ ਗਿੱਟੇ ਤੋੜੇ, ਕਿੰਨੇ ਸਾਡੇ ਨੌਜਵਾਨ ਫੱਟੜ ਕੀਤੇ, ਜਿਹਦੇ ਵਿੱਚੋਂ ਸ਼ੁਭ ਕਰਨ ਲੱਗਾ ਸਾਡਾ ਨੌਜਵਾਨ ਸ਼ਹੀਦ ਕੀਤਾ, ਜਿਹਨੇ ਟਰੈਕਟਰ ਤੋੜੇ, ਉਹ ਦਿਨ ਇਹਨਾਂ ਤੇ ਦੋ ਸੌ ਦਿਨ ਦੇ ਵਿੱਚ ਸ਼ਾਮਲ ਹੈ। ਕਿ ਭਰਾਵੋ, ਅਸੀਂ ਦੋ ਸੌ ਦਿਨ ਦੇ ਵਿੱਚ ਕੀ ਖੱਟਿਆ, ਕੀ ਕਮਾਇਆ? ਅਸੀਂ ਕਮਾਇਆ ਵੀ ਬਹੁਤ ਕੁਛ। ਸਾਡੇ ਨੌਜਵਾਨ, ਸਾਡੀਆਂ ਮਾਵਾਂ ਭੈਣਾਂ ਸਾਥੋਂ ਹਾਈ ਇਸ ਮੋਰਚੇ ਦੇ ਵਿੱਚ ਸ਼ਹੀਦ ਹੋਏ ਨੇ, ਪਰ ਅਸੀਂ ਜਿਹੜਾ ਕਮਾਇਆ ਪੂਰੀ ਦੁਨੀਆ ਦੇ ਵਿੱਚ ਜਾਗ ਰਿਹਾ। ਜਿਹੜੀਆਂ ਮੰਗਾਂ ਦੇ ਖਾਤਰ ਸਾਡੇ ਤੇ ਸਵਾਲ ਉੱਠਦੇ ਸੀ ਕਿ ਹੁਣ ਸਮਾਂ ਨਹੀਂ, ਹੁਣ ਮੋਰਚਾ ਨਹੀਂ ਲੱਗ ਸਕਦਾ, ਐਮਐਸਪੀ ਗਰੰਟੀ ਦੇ ਕਾਨੂੰਨ ਤੇ ਬਹੁਤ ਲੜਨ ਦੀ ਲੋੜ ਹੈ। ਭਰਾਵੋ, ਕੱਲੇ ਪੰਜਾਬ ਹਰਿਆਣਾ 'ਚ ਨਹੀਂ, ਪੂਰੇ ਦੇਸ਼ ਦੇ ਵਿੱਚ ਇਸ ਮੰਗ ਤੇ ਚਰਚਾ ਕਰਵਾਈ। ਕੱਲੇ ਬੀਜੇਪੀ ਨੂੰ ਛੱਡ ਕੇ ਪਾਰਲੀਮੈਂਟ ਦੇ ਵਿੱਚ ਚਰਚਾ ਹੋਣੀ ਸ਼ੁਰੂ ਹੋਈ ਹੈ ਇਸ ਮੋਰਚੇ ਦੇ ਤਹਿਤ। ਸਵਾਮੀਨਾਥਨ ਦੀ ਰਿਪੋਰਟ ਕੱਢੀ ਹੋਈ ਸਰਕਾਰ ਨੇ ਦੋ ਹਜ਼ਾਰ ਛੇ ਦੀ, ਅੱਜ ਉਸ ਤੇ ਚਰਚਾ ਹੋਣ ਲੱਗੀ ਆ, ਤੁਸੀਂ ਉਸ ਦੀਆਂ ਫਾਈਲਾਂ ਤੋਂ ਗਰਦ ਲਾਹੀ ਹੈ। ਜਿਹੜੇ ਲੋਕ ਬੜੀ ਬਹੁਤ ਵੱਡੀ ਗਿਣਤੀ ਦੇ ਵਿੱਚ ਪੂਰੇ ਭਾਰਤ ਦੇ ਵਿੱਚ ਕਰਜ਼ੇ ਤੋਂ ਪੀੜਤ ਹੋ ਕੇ ਵੱਡੇ ਪੱਧਰ ਤੇ ਖੁਦਕੁਸ਼ੀਆਂ ਕੀਤੀਆਂ ਨੇ, ਇਹ ਮੁੱਦਾ ਪੂਰੇ ਭਾਰਤ ਦੇ ਵਿੱਚ ਚਰਚਾ ਦੇ ਵਿੱਚ ਹੈ ਕਿ ਕਿਸਾਨਾਂ ਦੀਆਂ ਖੁਦਕੁਸ਼ੀਆਂ ਕਿਉਂ ਹੁੰਦੀਆਂ ਨੇ। ਜੇ ਇਸ ਤੇ ਚਰਚਾ ਹੋਵੇ ਕਿਉਂ ਕਿਸਾਨ ਕਰਜ਼ਈ ਹੋਏ। ਜਿਹੜੇ ਲੋਕ ਸਾਡੇ ਤੇ ਸਵਾਲ ਚੱਕਦੇ ਨੇ ਕਿ ਕਿਸਾਨ ਖਰਚਾ ਬਹੁਤ ਕਰਦੇ ਨੇ, ਕਿਸਾਨ ਟਰੈਕਟਰ ਵੱਡੇ ਲੈਂਦੇ ਨੇ, ਕਿਸਾਨ ਕੋਠੀਆਂ ਪਾਉਂਦੇ ਨੇ, ਮੰਨ ਲੈਂਦੇ ਹਾਂ ਤੁਹਾਡੀ ਗੱਲ ਕਿ ਕਿਸਾਨ ਅਨਪੜ੍ਹ ਹੈ, ਕਿਸਾਨ ਚੇਤਨ ਨਹੀਂ, ਕਿਸਾਨ ਨੇ ਮਿਹਨਤ ਕੀਤੀ ਆ, ਕਰਜ਼ਈ ਹੋਇਆ। ਪਰ ਤੁਸੀਂ ਲੋਕ ਜਿਹੜੇ ਸੱਤਾ ਤੇ ਕਾਬਜ਼ ਹੋਏ, ਚਾਹੇ ਸਟੇਟਸ ਚਾਹੇ ਕੇਂਦਰ ਦੇ ਵਿੱਚ ਹੋਏ, ਤੁਹਾਡੇ ਫਰਜ਼ ਬਣਦੇ ਨੇ ਸਾਲ ਦੇ। ਤੁਸੀਂ ਤਾਂ ਵੱਡੇ ਵੱਡੇ ਵਿਗਿਆਨੀ ਰੱਖੇ ਹੋਏ ਨੇ, ਪਰ ਤੁਸੀਂ ਸਾਰੇ ਸਰਕਾਰੀ ਅਦਾਰੇ ਵੇਚਤੇ। ਸਾਡੇ ਬਿਜਲੀ ਬੋਰਡ ਵਰਗੇ ਅਦਾਰੇ, ਆ ਰੇਲਵੇ ਵਰਗੇ, ਏਅਰਪੋਰਟ ਵਰਗੇ, ਤੁਸੀਂ ਤਾਂ ਪੜ੍ਹੇ ਲਿਖੇ ਸੀ, ਤੁਸੀਂ ਤਾਂ ਸਾਰੇ ਸਾਡੇ ਦਸਾਂ ਮਾਹ ਦੀ ਕਮਾਈ ਦੇ ਵਿੱਚੋਂ ਜਿਹੜੇ ਦਸ ਰੁਪਏ ਖਰਚਦੇ ਆ, ਸੋਚ ਕੇ ਟੈਕਸ ਦਿੰਦੇ ਆ, ਸਾਡੇ ਟੈਕਸਾਂ ਦੀ ਕਮਾਈ ਤੋਂ ਸਾਡੇ ਸਰਕਾਰੀ ਅਦਾਰੇ ਤੁਸੀਂ ਪੜ੍ਹੇ ਲਿਖਿਆਂ ਨੇ ਵੇਚਤੇ। ਭਰਾਵੋ, ਸਾਨੂੰ ਮੱਤਾਂ ਦੇਣ ਵਾਲੇ ਜਿਹੜੇ ਲੋਕ ਕਹਿੰਦੇ ਨੇ ਅਸੀਂ ਲੋਕਾਂ ਦੀ ਸੇਵਾ ਕਰਦੇ ਹਾਂ, ਅਸੀਂ ਐਮਐਲਏ ਐਮਪੀ ਲੋਕਾਂ ਦੀ ਸੇਵਾ ਕਰਦੇ ਹਾਂ, ਤੁਸੀਂ ਦੇਸ਼ ਨੂੰ ਕਿੱਥੇ ਜਾ ਕੇ ਖੜਾਤਾ? ਪਰ ਤੁਹਾਡੀਆਂ ਹਰ ਮਹੀਨੇ ਆ ਕੇ ਤਨਖਾਹਾਂ ਵਧਦੀਆਂ ਨੇ ਐਮਐਲਏ ਦੀਆਂ, ਐਮਪੀਆਂ ਦੀਆਂ, ਤੁਸੀਂ ਲੱਖਾਂ 'ਚ ਲੈ ਕੇ ਸੇਵਾ ਕਰਨ ਵਾਲੇ। ਆ ਬੈਠੇ ਨੇ ਸਾਡੀਆਂ ਭੈਣਾਂ, ਆ ਸਾਡੇ ਬੈਠੇ ਨੇ ਕਿਸਾਨ ਬਜ਼ੁਰਗ, ਤੁਸੀਂ ਦੋ ਹਜ਼ਾਰ ਪੰਦਰਾਂ ਸੌ ਰੁਪਈਆ ਪੈਨਸ਼ਨ ਨਹੀਂ ਦੇ ਸਕੇ, ਜਿਹਨੇ ਦੇਸ਼ ਨੂੰ ਭੁੱਖਮਰੀ ਤੋਂ ਬਚਾਉਣ ਵਾਲੇ, ਸੇਵਾ ਕਰਨ ਵਾਲੇ, ਤੁਸੀਂ ਦੇਸ਼ ਨੂੰ ਲੁੱਟਣ ਵਾਲੇ ਲੋਕ। ਭਰਾਵੋ, ਉਹਨਾਂ ਵੱਲ ਧਿਆਨ ਕਰਨਾ ਪਊਗਾ, ਵਿਚਾਰਨਾ ਪਊਗਾ ਕਿ ਜਿਹੜੇ ਚਿਹਰੇ ਬਦਲਦੇ ਨੇ, ਚਿਹਰੇ ਬਦਲ ਕੇ ਮਸਲੇ ਹੱਲ ਨਹੀਂ ਹੋਣੇ। ਜਿਹੜੀ ਪੱਕੀ ਸਰਕਾਰਾਂ ਦੇ ਕਾਨੂੰਨ ਸਾਡੇ ਤੇ ਲਾਗੂ ਹੈ, ਉਹ ਕਾਨੂੰਨਾਂ ਨੂੰ ਬਦਲਣ ਦੀ ਲੋੜ ਹੈ। ਤੁਸੀਂ ਇਸ ਵਧਾਈ ਦੇ ਪਾਤਰ ਹੋ। ਦੋ ਸੌ ਦਿਨਾਂ ਦੇ ਵਿੱਚ ਹੀ ਕਿ ਤਿੰਨ ਪ੍ਰੋਗਰਾਮ ਕੀਤੇ ਦੋਨੇ ਫੋਰਮਾਂ ਨੇ। ਇੱਕ ਅਗਸਤ ਨੂੰ ਪੂਰੇ ਕੇਂਦਰ ਸਰਕਾਰ ਦਾ ਪੁਤਲੇ ਫੂਕੇ ਤੁਸੀਂ, ਮੀਂਹ ਪੈਂਦਾ ਤੇ ਹਜ਼ਾਰਾਂ ਦੀ ਗਿਣਤੀ ਚ ਨਿਕਲੇ। ਪੰਦਰਾਂ ਅਗਸਤ ਨੂੰ ਇਹ ਲੋਕ ਇਹ ਆਜ਼ਾਦੀ ਮਨਾ ਰਹੇ ਸੀ, ਅਸੀਂ ਬੜਾ ਵਿਕਾਸ ਕੀਤਾ, ਅਸੀਂ ਦੇਸ਼ ਨੂੰ ਪਹਿਲੇ ਨੰਬਰ ਤੇ ਲੈ ਗਏ। ਦੂਜੇ ਪਾਸੇ ਤੁਸੀਂ ਲੱਖਾਂ ਟਰੈਕਟਰ ਸੜਕਾਂ ਤੇ ਲਿਆਂਦਾ ਕਿਸਾਨਾਂ ਨੇ, ਲੱਖਾਂ ਦੀ ਗਿਣਤੀ ਦੇ ਵਿੱਚ ਪੂਰੇ ਭਾਰਤ ਦੇ ਵਿੱਚ ਪੰਦਰਾਂ ਅਗਸਤ ਨੂੰ ਦਿਖਾਤਾ ਸਰਕਾਰ ਨੂੰ ਕਿ ਆ ਕਿਸਾਨ ਕਰਜ਼ਾਈ। ਫੇਰ ਵੀ ਆਦਮੀ ਮਿਹਨਤ ਦੇ ਵਿੱਚੋਂ ਆਪ ਤੇਲ ਪਾ ਕੇ ਲੱਖਾਂ ਲੋਕ ਸੜਕ ਤੇ ਆਏ। ਉਹ ਵੀ ਤੁਸੀਂ ਜਿਹੜਾ ਪ੍ਰੋਗਰਾਮ ਮੰਨਿਆ, ਜਿਹੜਾ ਅੱਜ ਇਕੱਤੀ ਅਗਸਤ ਦਾ ਪ੍ਰੋਗਰਾਮ ਹੈ, ਤੁਸੀਂ ਅੱਜ ਸਾਰੀਆਂ ਡੇਲੀ ਏਜੰਸੀਆਂ ਦੇ ਸਾਰੇ ਸਿਆਸੀ ਲੋਕਾਂ ਦੇ ਭੁਲੇਖੇ ਤੋੜਤੇ ਕਿ।